ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਬਹੱਤਰ ਘੰਟਿਆਂ ਦੇ ਮੌਸਮ ਦੀ। ਪੰਜਾਬ ਦਾ ਮੌਸਮ ਆਉਂਦੇ ਤਿੰਨ ਦਿਨ ਤਿੰਨ ਚਾਰ ਦਿਨਾਂ ਦੇ ਵਿੱਚ ਕਿੱਦਾਂ ਦਾ ਰਹਿ ਸਕਦਾ, ਇਹ ਅੰਕੜੇ ਤੁਹਾਨੂੰ ਦਿਆਂਗੇ ਔਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਿਵੇਂ ਕਿ ਅਸੀਂ ਤੁਹਾਨੂੰ ਬੀਤੇ ਦਿਨਾਂ ਦੇ ਵਿੱਚ ਰੈਗੂਲਰ ਅਪਡੇਟ ਦਿੰਦੇ ਆ ਰਹੇ ਹਾਂ ਕਿ ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਜਿਹੜਾ ਕਿ ਚਾਰ ਪੰਜ ਤਰੀਕਾਂ ਨੂੰ ਪ੍ਰਭਾਵਿਤ ਕਰ ਸਕਦਾ ਪੰਜਾਬ ਨੂੰ। ਸੋ ਅੱਜ ਇਹ ਸਿਸਟਮ ਸਰਗਰਮ ਹੈ ਤੇ ਪੰਜਾਬ ਦੇ ਕਾਫੀ ਥਾਵਾਂ ਦੇ ਵਿੱਚ ਬੱਦਲਵਾਈ ਦੇ ਨਾਲ ਇਸ ਵੇਲੇ ਕੁਝ ਥਾਵਾਂ ਤੇ ਛਰਾਟੇ ਲੱਗ ਰਹੇ ਆ, ਜਿਨ੍ਹਾਂ ਦੇ ਵਿੱਚ ਮਾਲਵੇ ਦੇ ਪੱਛਮੀ ਜ਼ਿਲ੍ਹੇ ਮੋਗਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ ਔਰ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋ ਰਹੇ ਆ। ਸੋ ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਹੋਰਨਾਂ ਥਾਵਾਂ ਤੇ ਵੀ ਮੀਂਹ ਜਿਹੜੇ ਆ ਪਹੁੰਚਣਗੇ। ਸੋ ਇਹ ਪੱਛਮੀ ਸਿਸਟਮ ਕੱਲ੍ਹ ਪੰਜ ਤਰੀਕ ਤੱਕ ਸਰਗਰਮ ਰਹਿ ਸਕਦਾ। ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਜਿਹੜਾ ਕਿ ਤਾਂ ਨੂੰ ਜਾ ਰਿਹਾ ਸੀ, ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਜਿਹੜਾ ਪਹੁੰਚ ਗਿਆ ਸੀ, ਉਹਦੇ ਵਿੱਚ ਹੁਣ ਗਿਰਾਵਟ ਜਿਹੜੀ ਆ ਸੰਭਵ ਹੋਏਗੀ। ਅਤੇ ਅੱਜ ਰਾਤ ਤੋਂ ਬਾਅਦ ਯਾਨੀ ਕਿ ਕੱਲ੍ਹ ਦੀ ਆਪਾਂ ਗੱਲ ਕਰੀਏ ਤਾਂ ਕੱਲ੍ਹ ਸਮੋਗ ਤੋਂ ਵੀ ਥੋੜ੍ਹੀ ਰਾਹਤ ਮਿਲ ਸਕਦੀ ਹੈ, ਏਅਰ ਕੁਆਲਿਟੀ ਇੰਡੈਕਸ ਯਾਨੀ ਕਿ ਪੋਲਿਊਸ਼ਨ ਤੋਂ ਵੀ ਥੋੜ੍ਹੀ ਬਹੁਤ ਰਾਹਤ ਮਿਲ ਸਕਦੀ ਹੈ, ਜੇਕਰ ਇਹ ਸਿਸਟਮ ਕਾਫੀ ਖੇਤਰਾਂ ਦੇ ਵਿੱਚ ਮੀਂਹ ਲਵਾ ਦਿੰਦਾ ਫਿਰ। ਸੋ ਇਹ ਸਿਸਟਮ ਜਦੋਂ ਅੱਗੇ ਲੰਘਣਾ ਜੀ, ਯਾਨੀ ਕਿ ਕੱਲ੍ਹ ਪੰਜ ਤਰੀਕ ਨੂੰ ਸ਼ਾਮ ਹੁੰਦੇ ਹੁੰਦੇ ਨੇ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ। ਹਾਲਾਂਕਿ ਹਿਮਾਚਲ ਔਰ ਜੰਮੂ ਦੇ ਕਾਫੀ ਖੇਤਰਾਂ ਦੇ ਵਿੱਚ ਇਹ ਸਿਸਟਮ ਮੀਂਹ ਹਾਲੇ ਦਵੇਗਾ ਅਤੇ ਇਸ ਵੇਲੇ ਦੇ ਵੀ ਰਿਹਾ, ਅਤੇ ਹਿਮਾਚਲ ਜੰਮੂ ਦੇ ਕਾਫੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਉੱਪਰਲੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਹਲਕਾ ਦੌਰ ਆਉਂਦੇ ਦਿਨਾਂ ਦੇ ਵਿੱਚ ਇਹ ਸਿਸਟਮ ਲਵਾਵੇਗਾ। ਸੋ ਜਦੋਂ ਇਹ ਸਿਸਟਮ ਮੈਦਾਨਾਂ ਤੋਂ ਅੱਗੇ ਲੰਘੇਗਾ, ਯਾਨੀ ਕਿ ਪੰਜ ਸ਼ਾਮ ਪੰਜ ਦੀ ਸ਼ਾਮ ਤੋਂ ਕੱਲ੍ਹ ਤੋਂ ਬਾਅਦ ਛੇ, ਸੱਤ, ਅੱਠ ਤਰੀਕ ਨੂੰ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਜਦੋਂ ਵਾਪਸੀ ਕਰਨਗੀਆਂ ਦੁਬਾਰਾ ਪੰਜਾਬ ਵੱਲ ਨੂੰ, ਅਤੇ ਇਹਦੇ ਵਿੱਚ ਠੰਡੀਆਂ ਹਵਾਵਾਂ ਆਉਣਗੀਆਂ, ਜਿਹਦੇ ਨਾਲ ਠੰਡ ਦੇ ਵਿੱਚ ਇੱਕਦਮ ਵਾਧਾ ਵੇਖਿਆ ਜਾਵੇਗਾ। ਜਿੱਥੇ ਟੈਂਪਰੇਚਰ ਬਾਰਾਂ ਤੋਂ ਚੌਦਾਂ ਦੇ ਵਿਚਕਾਰ ਚੱਲਦੇ ਪਏ ਨੇ ਪੰਜਾਬ ਦੇ, ਬਾਰਾਂ ਤੋਂ ਚੌਦਾਂ ਪੰਦਰਾਂ ਦੇ ਵਿਚਕਾਰ, ਸੋ ਇਹ ਕਾਫੀ ਲੁੜਕਣਗੇ ਅਤੇ ਦਸ ਤੋਂ ਥੱਲੇ ਟੈਂਪਰੇਚਰ ਆ ਸਕਦੇ ਨੇ ਅਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਜਿਹੜੀ ਆ ਗਿਰਾਵਟ ਦੇਖੀ ਜਾਵੇਗੀ, ਠੰਡ ਇੱਕਦਮ ਜ਼ੋਰ ਫੜੇਗੀ। ਸੋ ਜੇਕਰ ਆਉਂਦੇ ਦਿਨਾਂ ਦੀ ਰਿਪੋਰਟ ਦੇਖੀਏ ਜੋ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ, ਪੰਜਾਬ ਦੇ ਲਈ ਵਾਰਨਿੰਗ ਹੈ, ਚਾਰ ਨੂੰ ਆਖਰੀ ਤਰੀਕ ਹੋਈ ਹੋਈ ਹੈ। ਅੱਜ ਦੇ ਲਈ ਜਿਹੜੇ ਆ ਅਲਰਟ ਜਾਰੀ ਕਰਤੇ ਸੀ ਮੌਸਮ ਵਿਭਾਗ ਨੇ, ਸ਼ਾਮ ਵੇਲੇ ਦੀ ਅਪਡੇਟ ਹੈ। ਸੋ ਸ਼ਾਮ ਵੇਲੇ ਇਹ ਅਪਡੇਟ ਜਿਹੜੀ ਹੈ ਇਹ ਦੁਬਾਰਾ ਜਿਹੜੀ ਪਾਈ ਗਈ ਅਪਡੇਟ, ਰੀਸ਼ਡਿਊਲ ਪਾਇਆ ਗਿਆ ਅਤੇ ਚਾਰ ਤਰੀਕ ਦੇ ਲਈ ਯਾਨੀ ਕਿ ਅੱਜ ਦੇ ਲਈ ਅਲਰਟ ਜਾਰੀ ਕਰਤੇ ਸੀ ਮੀਂਹ ਦੇ, ਗ਼ਰਜ ਲਿਸ਼ਕ ਨਾਲ ਮੀਂਹ ਲੱਗਣਗੇ ਅਤੇ ਲੱਗ ਵੀ ਰਹੇ ਨੇ। ਇਸ ਤੋਂ ਬਾਅਦ ਪੰਜ, ਛੇ, ਸੱਤ, ਅੱਠ ਇਹਨਾਂ ਦਿਨਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵਾਰਨਿੰਗ ਅਲਰਟ ਨਹੀਂ ਹੈ। ਠੰਡ ਜ਼ਰੂਰ ਜ਼ਰੂਰ ਫੜੇਗੀ, ਪਰ ਮੀਂਹ ਝੱਖੜ ਦੇ ਹਾਲਾਤ ਘੱਟ ਜਾਣਗੇ ਕਿਉਂਕਿ ਇਹ ਸਿਸਟਮ ਕਮਜ਼ੋਰ ਹੈ। ਕੱਲ੍ਹ ਤੱਕ ਇਹ ਸਿਸਟਮ ਦਾ ਅਸਰ ਰਹੇਗਾ। ਉਸ ਤੋਂ ਬਾਅਦ ਛੇ, ਸੱਤ, ਅੱਠ, ਨੌ ਤਰੀਕ ਤੱਕ ਖੁਸ਼ਕ ਅਤੇ ਠੰਡੀਆਂ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਠੰਡ ਦੇ ਵਿੱਚ ਵਾਧਾ ਦਰਜ ਹੋਵੇਗਾ। ਧੰਨਵਾਦ ਜੀ।